ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ Nehal family ਵਲੌਗ ਉੱਪਰ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਅਸੀਂ ਬੱਚਿਆਂ ਦੀਆਂ ਕਿਤਾਬਾਂ ਤੇ ਕਾਪੀਆਂ ਤੇ ਕਵਰ ਚੜਾਉਂਦੇ ਹਾਂ ਅਸੀਂ, ਕਿਉਂਕਿ ਹੁਣ ਬੱਚਿਆਂ ਦੀਆਂ ਛੁੱਟੀਆਂ ਇੱਕ ਦੋ ਕੁ ਹੀ ਰਹਿੰਦੀਆਂ ਨੇਗੀਆਂ। ਕਾਪੀਆਂ ਤੇ ਕਿਤਾਬਾਂ ਦੀ ਸੈਟਿੰਗ ਕਰ ਦਿਆਂਗੇ, ਜਿਹਨਾਂ ਦੇ ਕਿਤਾਬਾਂ ਅੱਡੋ ਅੱਡੀ ਸੈੱਟ ਕਰਕੇ ਬੈਗਾਂ 'ਚ ਪਾਉਂਦੇ ਆਂਗੇ। ਥੋੜ੍ਹੀ ਜਿਹੀ ਕੈਂਚੀ ਕਿੱਥੇ ਬੇਟੇ? ਇਹ ਐਂ ਕੈਂਚੀ ਨਾਲ ਕੱਟ ਕੇ ਨਾ ਚੰਗੀ ਤਰ੍ਹਾਂ, ਫਿਰ ਇਹਨਾਂ ਦੀ ਵਧੀਆ ਸੈਟਿੰਗ ਹੋ ਜਾਂਦੀ ਹੈ। ਓਨਾ ਓਨੀ ਜਗ੍ਹਾ ਰੱਖ ਲੈਂਦੇ ਹਾਂ ਬਰਾਬਰ, ਓਨੀ ਉੱਧਰ, ਓਨੀ ਉੱਧਰ। ਇਹ ਹੁਣ ਇੱਥੋਂ ਐਂ ਮੋੜਨਾ ਜ਼ਰੂਰੀ ਹੁੰਦਾ, ਕਿਉਂ ਇਹਦੇ ਨਾਲ ਕਾਪੀ ਦੀ ਜਿਲਦ ਨਹੀਂ ਖਰਾਬ ਹੁੰਦੀ, ਨਾਲੇ ਤਾਂ ਨਾਲੇ ਵਧੀਆ ਸੈੱਟ ਚੜ੍ਹ ਜਾਂਦਾ ਹੈਗਾ ਕਵਰ ਕਾਪੀ ਦੇ ਉੱਤੇ। ਆਹ ਦੇਖੋ, ਇਹਨੂੰ ਐਂ ਕਰਕੇ ਦੱਬ ਲਿਆ ਤੇ ਇੱਧਰੋਂ ਵੀ ਆਪਾਂ ਨੇ ਮੋੜ ਲਿਆ। ਇਹ ਐਂ ਕਰਕੇ ਕਰ ਲਿਆ ਇੱਧਰ ਇਹਨੂੰ। ਹੁਣ ਇਹਨੂੰ ਇਸ ਤਰ੍ਹਾਂ ਕਰਕੇ ਐਂ ਕਰਤਾ ਆਪਾਂ ਨੇ। ਇਹਨੂੰ ਕਦੇ ਵੀ ਆਪਾਂ ਐਂ ਕਰਕੇ ਆਹ ਨਾ ਕਰੋ, ਕਵਰ ਨੂੰ ਜਿਲਦ ਚੜਾਓ ਐਂ ਥੱਲੇ ਧਰ ਕੇ, ਇਹਨੂੰ ਐਂ ਕਰਕੇ ਚੜਾਓ, ਕਿਉਂਕਿ ਫਿਰ ਇੱਧਰ ਇਹਦੇ ਨਾਲ ਕਾਪੀ ਦੀ ਜਿਲਦ ਇਕੱਠੀ ਜਿਹੀ ਹੋ ਜਾਂਦੀ ਹੈਗੀ, ਕਵਰ ਵਧੀਆ ਨਹੀਂ ਚੜ੍ਹਦਾ ਹੈਗਾ, 'ਚ ਵਲ ਪੈ ਜਾਂਦਾ ਹੈਗਾ, ਚੰਗੀ ਤਰ੍ਹਾਂ ਇਹ ਸਾਫ਼ ਨਹੀਂ ਹੁੰਦਾ ਹੈਗਾ। ਇਹਨੂੰ ਵੀ ਐਂ ਦੋਨਾਂ ਪਾਸੋਂ ਮੋੜ ਲਓ ਇਹਨੂੰ ਐਂ ਤਰ੍ਹਾਂ, ਇਸ ਤਰ੍ਹਾਂ ਚੰਗੀ ਤਰ੍ਹਾਂ ਕਰਕੇ। ਇੱਧਰੋਂ ਵੀ ਸਾਫ਼ ਕਰ ਲਓ ਇਸ ਤਰ੍ਹਾਂ ਤੇ ਇੱਧਰੋਂ ਵੀ ਕਰ ਲਓ। ਹੁਣ ਇਹਨੂੰ ਕਾਪੀ ਨੂੰ ਆਪਾਂ ਨੇ ਐਂ ਕਰ ਲਿਆ। ਹੁਣ ਇਹਨੂੰ ਐਂ ਕਰਕੇ ਇਕੱਠਾ ਕਰਨਾ। ਜੇ ਆਪਾਂ ਦੂਜੀ ਲੋਟ ਕਰਾਂਗੇ ਤਾਂ ਇਹਨਾਂ 'ਚ ਫਿਰ ਵਲ ਪੈ ਜਾਂਦਾ, ਇਹ ਸੈੱਟ ਨਹੀਂ ਚੜ੍ਹਦੇ ਹੈਗੇ ਕਵਰ। ਨਾਲੇ ਫਿਰ ਸਟੈਪਲੇਜਰ ਲਾਉਣ ਵੇਲੇ ਸੈਟਿੰਗ ਨਹੀਂ ਆਉਂਦੀ ਹੈਗੀ ਸੂਈਆਂ ਦੀ, ਵਿੰਗੀਆਂ ਟੇਢੀਆਂ ਜਿਹੀਆਂ ਸੂਈਆਂ ਲੱਗ ਜਾਂਦੀਆਂ ਨੇਗੀਆਂ, ਸੈੱਟ ਨਹੀਂ ਚੜ੍ਹਦੇ ਕਵਰ। ਆਪਾਂ ਸਾਰੀਆਂ ਕਾਪੀਆਂ ਤੇ ਆਪਾਂ ਨੇ ਕਵਰ ਚੜ੍ਹਾ ਤੇ ਹੁਣ ਇਹਨਾਂ ਨੂੰ ਕਰਤਾ ਸੈੱਟ। ਹੁਣ ਆਪਾਂ ਲਾਉਣਾ ਇਹਨਾਂ ਤੇ ਸਟੈਪਲੇਜਰ ਕਾਪੀਆਂ ਤੇ। ਹੁਣ ਆਪਾਂ ਸਟੈਪਲੇਜਰ ਇਹਨਾਂ ਦੇ ਚਾਰੇ ਪਾਸੇ ਲਾਤਾ, ਦੋ ਪਾਸੇ ਇੱਧਰ ਲਾਤਾ। ਆਹ ਖੂੰਜਿਆਂ ਤੇ ਲਾਉਣਾ ਜ਼ਰੂਰੀ ਹੈ, ਕਿਉਂ ਇਹਦੇ ਨਾਲ ਫਿਰ ਆਹ ਨਹੀਂ ਉਤਰਦੀਆਂ ਹੈਗੀਆਂ ਇੱਕ ਦੂਜੇ ਪਾਸੇ। ਤੇ ਇੱਕ ਲਾਤਾ ਇੱਥੇ, ਇਹ ਆਪਣਾ ਹੁਣ ਲੱਗ ਗਿਆ। ਹੁਣ ਇਹਨੂੰ ਆਪਾਂ ਕਹਿੰਦਾ ਕੈਂਚੀ ਨਾਲ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ, ਕਿਉਂ ਆਹ ਹੁੰਦੀਆਂ ਜਿਹੜੀਆਂ ਸੂਈਆਂ ਜਿਹੀਆਂ, ਕਈ ਵਾਰ ਇਹ ਬੱਚਿਆਂ ਦੇ ਹੱਥਾਂ 'ਚ ਉੱਡ ਜਾਂਦੀਆਂ ਨੇ, ਐਂ ਛੱਡ ਦਿੰਦੇ ਆਪਾਂ, ਇਹ ਐਂ ਨਹੀਂ ਛੱਡਣੀਆਂ ਚਾਹੀਦੀਆਂ ਹੈਗੀਆਂ। ਇਹ ਸੂਈਆਂ ਚੰਗੀ ਤਰ੍ਹਾਂ, ਜਾਂ ਕੋਈ ਪਲਾਸ ਹੈ, ਪੇਚਕਸ ਹੈ, ਕੋਈ ਵੀ ਚੀਜ਼ ਹੈਗੀ, ਕੋਈ ਵੀ ਚੀਜ਼ ਹੋਵੇ। ਲੈ ਹੁਣ ਆਪਾਂ ਇਹਦੇ ਨਾਲ ਦਬਾਤੀਆਂ ਇਹ ਚੰਗੀ ਤਰ੍ਹਾਂ। ਹੁਣ ਇਹ ਕਦੇ ਵੀ ਐਂ ਉੱਪਰ ਜਿਹੇ ਨਹੀਂ ਉੱਠਦੀਆਂ, ਹੱਥਾਂ 'ਚ ਨਹੀਂ ਵੱਜਦੀਆਂ, ਪੂਰੀਆਂ ਸੈੱਟ ਹੋ ਗਈਆਂ। ਹੁਣ ਆਪਾਂ ਇੱਧਰਲੇ ਪਾਸੇ ਲਾ ਦਿੰਦੇ ਆਂਗੇ। ਇਹ ਵੀ ਐਂ ਚੰਗੀ ਤਰ੍ਹਾਂ ਦਬਾਉਣੀਆਂ ਨੇ, ਜਿਵੇਂ ਉੱਧਰਲੇ ਪਾਸੇ ਦਬਾਈਆਂ ਨੇ ਆਪਾਂ ਨੇ। ਫਿਰ ਇਹ ਵਿੱਚ ਗੁੜ ਜਾਂਦੀਆਂ ਨੇ, ਇਹਦੇ ਦਾਗ ਹੋ ਜਾਂਦੀ ਹੈ ਇਹਦੀ ਲੋਹੇ ਦੀ ਚੀਜ਼ ਦੀ। ਆਹ ਦੇਖੋ, ਦੇਖੋ, ਆਹ ਚੰਗੀ ਤਰ੍ਹਾਂ ਗੁੜ ਗਈਆਂ। ਹੁਣ ਇਹ ਆਪਣੀਆਂ ਕਾਪੀਆਂ ਤੇ ਲੱਗ ਗਈ ਸਾਰੀਆਂ ਤੇ ਆਪਣੇ ਕਵਰ ਚੜਾ ਕੇ ਸਟੈਪਲਾਈਜ਼ਰ ਲਾ ਲਈਆਂ। ਵੀਡੀਓ ਨੂੰ like, share, subscribe ਜ਼ਰੂਰ ਕਰਿਓ। ਕਮੈਂਟਾਂ ਵਿੱਚ ਦੱਸੋ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।